ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਵਧੀਆ ਭਾਈ।
ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਮ ਸਾਹਿਲ ਗੁਪਤਾ ਹੋ ਰਿਹਾ।
ਭਾਈ, ਤੁਸੀਂ ਉਰੇ ਹੀ ਰਹਿੰਦੇ ਹੋ?
ਹਾਂਜੀ, ਇੱਥੇ ਰਹਿੰਦੇ ਭਾਈ।
ਇਹ ਕਿੰਨਾ ਕੁ ਪਾਣੀ ਸੀਗਾ ਕੱਲ?
ਪਾਣੀ ਭਾਈ ਕੱਲ ਤਾਂ ਇੱਥੇ ਸੀ ਆਪਣੇ ਆ ਜਿੱਥੇ ਆ ਬੂਟੀ ਪਈ ਤੁਸੀਂ, ਇੱਥੇ ਸੀ ਪਾਣੀ।
ਇੰਨਾ ਲੈਵਲ ਸੀ?
ਪਾਣੀ ਦਾ ਲੈਵਲ ਕਾਫੀ ਸੀ ਤੇ ਹੁਣ ਪਾਣੀ ਘੱਟੋ ਘੱਟ 4-5 ਫੁੱਟ ਘਟ ਗਿਆ।
4।
ਤੇ ਪਿੱਛੋਂ ਸਾਨੂੰ ਖਬਰ ਮਿਲੀ ਹੈ ਕਿ 70,000 ਕਿਊਸਿਕ ਪਾਣੀ ਹੋਰ ਛੱਡਿਆ ਵਾ।
ਆ ਸਕਦਾ ਪਾਣੀ?
ਆ ਸਕਦਾ ਭਾਜੀ।
ਵੀਰੇ, ਤੁਸੀਂ ਉਰੇ ਹੀ ਰਹਿੰਦੇ, ਕਿੰਨੇ ਟਾਈਮ ਤੋਂ ਤੁਸੀਂ ਉਰੇ ਰਹਿ ਰਹੇ ਹੋ?
ਅਸੀਂ ਭਾਈ ਸਵੇਰੇ 6 ਵਜੇ ਆਈਦਾ, ਸ਼ਾਮ ਨੂੰ 8 ਵਜੇ ਆਈਦਾ। ਜੇ ਕੋਈ ਪੁਲ ਤੋਂ ਬੰਦਾ ਕੋਈ ਛਾਲ ਮਾਰ ਦਿੰਦਾ, ਸੁਸਾਈਡ ਕਰਨ ਦਿੰਦਾ, ਅਸੀਂ ਉਹਨੂੰ ਜਿੰਦਾ ਬਚਾ ਲਈਦਾ, ਜਾਂ ਕਿਸੇ ਦਾ ਵੀ ਜਿੱਦਾਂ ਕੋਈ ਹੋਰ ਕੋਈ ਡੁੱਬ ਜਾਂਦਾ, ਜਿੱਦਾਂ ਨਹਾਉਣ ਨੂਣ ਆਉਂਦੇ ਬੱਚੇ ਸਕੂਲ ਚੋਂ, ਉਹ ਡੁੱਬ ਜਾਂਦੇ, ਸਾਡੇ ਨੰਬਰ ਚੱਲਦੇ ਆ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਆਪਣਾ ਚੈਨਲ ਬਣਿਆ ਵਾ, ਤੇ ਉਹ ਸਾਨੂੰ ਕਨੈਕਟ ਕਰ ਲੈਂਦੇ।
ਅੱਛਾ ਜੀ। ਹਾਂਜੀ।
ਤੇ ਕਈ ਜਿੱਦਾਂ ਹੁਣ ਪਿੰਡਾਂ ਦੇ ਨਾਲ ਨਾਲ ਘਰ ਆ, ਪਿੰਡ ਦੇ ਸਰਪੰਚ ਜਾਂ ਪੰਚ ਜਿਨ੍ਹਾਂ ਕੋਲ ਨੰਬਰ ਸਾਡੇ, ਉਹ ਸਾਡੇ ਨਾਲ ਕੰਟੈਕਟ ਕਰ ਲੈਂਦੇ ਫੋਨ ਤੇ ਵੀ ਇੱਥੇ ਤੁਹਾਡੀ ਲੋੜ ਆ, ਉੱਥੇ ਅਸੀਂ ਚੱਲ ਜਾਂਦੇ ਹਾਂ।
ਹਾਂਜੀ। ਤੁਸੀਂ ਇੱਥੇ ਵੀ ਨੰਬਰ ਬੋਲ ਦਿਓ ਆਪਣਾ।
ਨੰਬਰ ਮੇਰਾ 8968506434।
ਸਾਹਿਲ ਨਾਮ ਆ ਭਾਈ ਦਾ।
ਹਾਂਜੀ।
ਜੇ ਕਿਸੇ ਨੂੰ ਲੋੜ ਪਈ ਤਾਂ ਵੀਰੇ ਨੂੰ ਕੰਟੈਕਟ ਜ਼ਰੂਰ ਕਰਿਓ।
ਦਿਨ ਰਾਤ ਜਦੋਂ ਵੀ ਸਾਡੀ ਲੋੜ ਪੈਂਦੀ, ਅਸੀਂ ਹਾਜ਼ਰ ਹਾਂ ਭਾਈ।
ਵੀਰੇ, ਹੱਦ ਤੁਸੀਂ ਇੱਥੇ ਕਿੰਨਾ ਕੁ ਜ਼ਿਆਦਾ ਪਾਣੀ ਦੇਖਿਆ ਹੋਇਆ ਇਸ ਸਤਲੁਜ ਦਰਿਆ ਦੇ ਏਰੀਏ 'ਚ?
ਅਸੀਂ ਭਾਈ ਪਿਛਲੇ ਵਾਰੀ ਜਦੋਂ ਫਲੱਡ ਆਇਆ ਸੀ, ਪਿਛਲੇ ਵਾਰੀ ਉਹ ਪੁਲੀ ਨੂੰ ਲੱਗ ਗਿਆ ਸੀ, ਪਿੱਲਰ ਨੂੰ, ਉਹ ਨਲਕਾ ਆਪਣਾ ਪੂਰਾ ਡੁੱਬ ਗਿਆ ਸੀ ਮੰਦਰ ਵਾਲਾ।
2023 ਚ?
ਹਾਂਜੀ।
2023 ਚ ਆਇਆ।
2023 ਚ।
2023 ਚ ਮਤਲਬ ਉਹ ਪਿੱਲਰ ਨੂੰ ਲੱਗ ਸੀ ਪਾਣੀ, ਮਤਲਬ ਇਹ ਹਾਈਐਸਟ ਪਾਣੀ ਆਇਆ ਹੋਇਆ।
ਹਾਂਜੀ, ਹਾਂਜੀ।
ਵੀਰੇ, ਜਿੱਦਾਂ ਆਪਣੇ ਜਿਹੜੇ ਕਹਿ ਦਿੰਦੇ ਬੰਨ ਬੁੰਨ ਦਾ ਖਤਰਾ ਤਾਂ ਨਹੀਂ ਇੱਧਰ ਵਾਲੇ ਸਾਈਡ ਤੇ?
ਨਹੀਂ ਭਾਈ, ਹੱਲੇ ਤੱਕ ਤਾਂ ਇੱਥੇ ਤੱਕ ਤਾਂ ਆਪਣੇ ਕੋਈ ਨਹੀਂ ਹੈਗਾ। ਤੇ ਸੰਗੋਵਾਲ ਕਹਿੰਦੇ ਸੀ ਵੀ ਟੁੱਟਣ ਦਾ ਖਤਰਾ ਹੈਗਾ, ਪਰ ਉੱਥੇ ਵੀ ਉਹਨਾਂ ਨੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉੱਥੇ ਵੀ ਲਾ ਲੂ ਦਿੱਤੇ ਬੁਰੇ ਬੁਰੇ, ਪਰ ਹਾਲੇ ਤੱਕ ਕਿਤੇ ਵੀ ਟੁੱਟਿਆ ਨਹੀਂ ਹੈਗਾ। ਪਰਮਾਤਮਾ ਅੱਗੇ ਅਸੀਂ ਵੀ ਇਹੀ ਦੁਆ ਕਰਦੇ ਵੀ ਕਿਸੇ ਦਾ, ਕਿਸੇ ਗਰੀਬ ਦਾ ਵੀ ਨਾ ਨੁਕਸਾਨ ਹੋਵੇ। ਤੇ ਫਿਰ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਲੋੜ ਪੈਂਦੀ ਹੈ ਤੇ ਅਸੀਂ ਹਾਜ਼ਰ ਹਾਂ, ਤੇ ਜਦੋਂ ਮਰਜ਼ੀ ਸਾਡੇ ਨਾਲ ਕੰਟੈਕਟ ਕਰ ਸਕਦਾ ਕਿ ਪੁਲ ਦੇ ਥੱਲੇ।
ਠੀਕ ਹੈ ਸਾਹਿਲ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।